Audio Jungle. Audio Jungle.
ਮੇਰੀ ਨਾ, ਕਿਉਂਕਿ ਆਹ ਜਿਹੜਾ ਮੇਰਾ ਪਹਿਲਾ ਟੂਰ ਹੈ ਤਾਂ ਹੈਗਾ ਹੱਸਦੇ ਖੇਡਦਿਆਂ ਦੇ ਮਿੱਤਰ ਬੇਲੀਆਂ ਵਾਲਾ, ਲੇਕਿਨ ਮੇਰੀ ਬੇਨਤੀ ਹੈ ਤੁਹਾਡੇ ਅੱਗੇ ਕਿ ਕਮੀਆਂ ਕਾਫੀ ਨੇ ਉਹਦੇ 'ਚ, ਪਲੀਜ਼। ਕੋਈ ਆਇਆ?
ਸਰ, ਜਿਹੜੀਆਂ ਜਿੰਨੀਆਂ ਵੀ ਹੈਗੀਆਂ ਨੇ ਕੰਸਰਨਡ ਪਾਰਟਿਕੂਲਰ ਥਾਣੇ ਨੂੰ ਸਰ, ਅਸੀਂ ਅੱਗੇ ਮਾਰਕ ਕਰ ਦਿੰਦੇ ਹਾਂ। ਤੇ ਟਾਈਮਲੀ ਅਗਲਿਆਂ ਨੂੰ ਨੋਟਿਸ ਵੀ ਦੇਈ ਜਾਂਦੇ ਹਾਂ। ਸਰ, ਹੁਣ ਸਾਡੀ ਅੱਠ ਪੈਂਡਿੰਗ ਹੈ ਇਸ ਵੇਲੇ।
ਹੂੰ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੇ ਮਸਲੇ ਨੂੰ?
ਅੱਜ ਸਵੇਰ ਦਾ ਇਹ ਮੇਰਾ ਦੂਸਰਾ ਦੌਰਾ ਆ। ਇਸ ਤੋਂ ਪਹਿਲਾਂ ਮੈਂ ਫਿਲੌਰ ਦੇ ਪਿੰਡ ਨੰਗਲ, ਜਿੱਥੇ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ ਪਿਛਲੇ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਦੋ ਵਾਰੀ ਉਹਦੀ ਬੇਹੁਰਮਤੀ ਹੋਈ ਆ, ਇਕੱਤੀ ਮਾਰਚ ਨੂੰ ਔਰ ਦੋ ਜੂਨ ਨੂੰ, ਉੱਥੇ ਵੀ ਬਕਾਇਦਾ ਪੂਰੇ ਪ੍ਰਸ਼ਾਸਨ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸਾਰੀ ਗੱਲਬਾਤ ਕੀਤੀ, ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਨਾਲ। ਔਰ ਮੈਂ ਇਸ ਗੱਲ ਦਾ ਅੱਜ ਲੁਧਿਆਣੇ 'ਚ ਬੈਠ ਕੇ, ਬਾਬਾ ਸਾਹਿਬ ਅੰਬੇਡਕਰ ਦੇ ਭਵਨ 'ਚ ਬੈਠ ਕੇ ਇਹ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਅੰਬੇਡਕਰੀਆਂ ਨੂੰ, ਸਮੁੱਚੇ ਦਲਿਤ ਸਮਾਜ ਨੂੰ ਇਹ ਭਰੋਸਾ ਦਵਾਉਣਾ ਕਿ ਆਉਣੇ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਦੋਸ਼ੀ, ਜਿੱਦਾਂ ਇਕੱਤੀ ਮਾਰਚ ਨੂੰ ਬੇਅਦਬੀ ਬਾਬਾ ਸਾਹਿਬ ਦੀ ਹੋਈ, ਉਹ ਦੋਨੋਂ ਹੀ ਦੋਸ਼ੀ ਫੜ ਕੇ ਜੁੱਤੀਆਂ ਮਾਰ ਕੇ ਜੇਲ੍ਹ 'ਚ ਚੌਵੀ ਘੰਟੇ 'ਚ ਬੰਦ ਕੀਤੇ ਸੀ, ਕਿਉਂਕਿ ਇਸ ਵਾਰੀ ਉਹ ਬੜੀ ਸਕੀਮ ਨਾਲ ਆਏ ਸੀ। ਔਰ ਉਹ ਸਕੀਮ ਜਿਹੜੀ ਆ, ਅਸੀਂ ਪ੍ਰਸ਼ਾਸਨ ਦੇ ਨਾਲ ਇਹ ਗੱਲਬਾਤ ਕੀਤੀ ਜਿਹੜੀ ਅੱਜ ਮੈਂ ਸੌ ਸੌ ਕਿਲੋਮੀਟਰ ਦੇ ਸੀਸੀਟੀਵੀ ਕੈਮਰੇ ਦੇਖੇ ਗਏ ਆ, ਦੋਸ਼ੀਆਂ ਨੂੰ ਉੱਥੋਂ ਤੱਕ ਫੋਲੋ ਕੀਤਾ ਗਿਆ ਆ ਔਰ ਬੜੀ ਜਲਦੀ ਤੁਹਾਨੂੰ ਪੰਜਾਬੀਆਂ ਨੂੰ, ਸਮੁੱਚੇ ਅੰਬੇਡਕਰੀਆਂ ਨੂੰ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਉੱਤੇ ਕਾਲਖ ਪੋਤੀ ਆ, ਉਹਨਾਂ ਨੂੰ ਜੁੱਤੀਆਂ ਮਾਰ ਕੇ ਜੇਲ੍ਹ 'ਚ ਬੰਦ ਕੀਤਾ ਜਾਏਗਾ ਔਰ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਏਗੀ। ਅੱਜ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਤੇ ਇਹ ਯਾਦਗਾਰੀ ਭਵਨ ਬਣਿਆ। ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ, ਜਿਹੜੇ ਸਮੁੱਚੇ ਪੰਜਾਬੀਆਂ ਦੇ ਲਈ ਇੱਕ ਰਹਿਬਰ ਨੇ, ਰੱਬ ਨੇ, ਔਰ ਔਰ ਸਭ ਤੋਂ ਜ਼ਿਆਦਾ ਆਬਾਦੀ ਜਿਹੜੀ ਸ਼ਡਿਊਲ ਕਾਸਟ ਦੀ ਉਹ ਪੰਜਾਬ ਦੇ ਵਿੱਚ ਹੈ, ਪੈਂਤੀ ਪਰਸੈਂਟ ਤੋਂ ਜ਼ਿਆਦਾ। ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਇਕੱਤੀ ਪੁਆਇੰਟ ਚੁਰਾਨਵੇਂ ਪਰਸੈਂਟ ਕਹਿੰਦੀ ਆ, ਲੇਕਿਨ ਅੱਜ ਪੰਦਰਾਂ ਸਾਲ ਬਾਅਦ ਜਿਹੜੀ ਡਿਕੇਡਲ ਗਰੋਥ ਹੈ ਸ਼ਡਿਊਲ ਕਾਸਟ ਦੀ, ਉਹ ਵੀਹ ਪਰਸੈਂਟ ਦਾ ਲਾ ਕੇ ਇਹ ਚਾਲੀ ਪਰਸੈਂਟ ਨੂੰ ਆਬਾਦੀ ਜਿਹੜੀ ਢੁੱਕ ਚੁੱਕੀ ਆ। ਐਡੀ ਵੱਡੀ ਆਬਾਦੀ ਹੋਵੇ ਔਰ ਇਸ ਆਬਾਦੀ ਦੇ ਵਿੱਚ ਜਿਹੜਾ ਅੱਜ ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਇਸ ਗੱਲ ਦਾ, ਸਮੁੱਚਾ ਜਿਹੜਾ ਮੈਂ ਪਿੰਡ ਪਿੰਡ, ਗਲੀ ਗਲੀ, ਸ਼ਹਿਰ ਸ਼ਹਿਰ ਜਾਂਦਾ ਆ, ਸਮੁੱਚੇ ਪੰਜਾਬ ਦਾ ਜਿਹੜਾ ਸ਼ਡਿਊਲ ਕਾਸਟ ਭਾਈਚਾਰਾ ਆ, ਉਹ ਪੰਜਾਬ ਸਰਕਾਰ ਦਾ ਇਸ ਗੱਲ ਤੋਂ ਧੰਨਵਾਦੀ ਆ ਕਿ ਸ਼ਡਿਊਲ ਕਾਸਟ ਕਮਿਸ਼ਨ ਦੀ ਜਿਹੜੀ ਨਿਯੁਕਤੀ ਆ ਉਹਨਾਂ ਨੇ ਕੀਤੀ ਆ ਔਰ ਮੇਰੇ ਵਰਗੇ ਛੋਟੇ ਜਿਹੇ ਬੰਦੇ ਨੂੰ ਇਹਦਾ ਇਹ ਜ਼ਿੰਮੇਵਾਰੀ ਦਿੱਤੀ ਆ।
ਔਰ ਮੈਨੂੰ ਇਸ ਗੱਲ ਤੇ ਮਾਣ ਹੈ ਆਪਣੇ ਸਮੁੱਚੇ ਅੰਬੇਡਕਰੀਆਂ ਤੇ, ਸਮੁੱਚੇ ਅਨੁਸੂਚਿਤ ਜਾਤੀ ਵਰਗਾਂ ਦੇ, ਸਮੁੱਚੇ ਗਰੀਬਾਂ ਦੇ, ਉਹ ਕਿਸੇ ਵੀ ਜਾਤ ਕਿਸੇ ਵੀ ਧਰਮ ਦੇ ਹੋਣ, ਦਿਨ ਔਰ ਰਾਤ ਲਗਾ ਕੇ ਅਸੀਂ ਉਹਨਾਂ ਦੇ ਦੁੱਖ ਦਰਦ ਸੁਣ ਰਹੇ ਹਾਂ ਔਰ ਪੰਜਾਬ ਸਰਕਾਰ ਔਰ ਭਾਰਤ ਦੇ ਸੰਵਿਧਾਨ ਦੇ ਨੀਤੀਆਂ ਨੂੰ ਲਾਗੂ ਕਰਨ ਲਈ ਅਸੀਂ ਜਨ ਜਨ ਤੱਕ ਜਾ ਰਹੇ ਹਾਂ। ਅੱਜ ਇਸੇ ਲੜੀ ਦੇ ਵਿੱਚ ਅੱਜ ਵੱਖ-ਵੱਖ ਸਮਾਜਿਕ ਜਥੇਬੰਦੀਆਂ ਬੁਲਾਈਆਂ ਆ, ਜਿਨ੍ਹਾਂ ਦੇ ਨਾਲ ਮੈਂ ਬਕਾਇਦਾ ਲੰਬੀ ਗੱਲਬਾਤ ਕਰਕੇ ਕਿ ਪੰਜਾਬ ਦੇ ਵਿੱਚ ਔਰ ਲੁਧਿਆਣਾ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਆਬਾਦੀ ਵਾਲਾ ਜਿਹੜਾ ਜ਼ਿਲ੍ਹਾ ਆ, ਇੱਥੇ ਕਿੱਦਾਂ ਆਪਾਂ ਬਾਬਾ ਸਾਹਿਬ ਅੰਬੇਡਕਰ ਦੇ ਅੰਦੋਲਨ ਨੂੰ ਮਜ਼ਬੂਤ ਕਰਨਾ ਆ, ਕਿੱਦਾਂ ਇੱਥੇ ਭਾਰਤੀ ਸੰਵਿਧਾਨ ਦੇ ਹੱਕਾਂ ਅਧਿਕਾਰਾਂ ਲੋਕਾਂ ਤੱਕ ਪੁੱਜਣ, ਉਹਦੇ ਲਈ ਕਿੱਦਾਂ ਆਪਾਂ ਚਾਰਾਜੋਈਆਂ ਕਰਨੀਆਂ ਆ, ਕਿੱਦਾਂ ਆਪਾਂ ਆਪਸ ਦੇ ਵਿੱਚ ਮਿਲ ਜੁਲ ਕੇ ਵੱਡੀ ਲਾਮਬੰਦੀ ਕਰਨੀ ਹੈ। ਔਰ ਔਰ ਇਸ ਗੱਲ ਦੇ ਵਿੱਚ ਵੀ ਮੈਂ ਸਮਾਜਿਕ ਜਥੇਬੰਦੀਆਂ ਦੇ ਨਾਲ ਅੱਜ ਇਹ ਗੱਲਬਾਤ ਕਰਕੇ ਇੱਥੇ, ਕਿਉਂਕਿ ਮੋਤੀ ਨੇ ਸਮਾਜਿਕ ਜਥੇਬੰਦੀਆਂ, ਇਹ ਵੱਡੇ ਵੱਡੇ ਚਿਹਰੇ ਜਿਹੜੇ ਬਾਬਾ ਸਾਹਿਬ ਨੂੰ ਮੰਨਦੇ ਮੋਤੀ ਨੇ, ਔਰ ਮੈਂ ਇਹਨਾਂ ਦੇ ਵਿੱਚ ਧਾਗਾ ਬਣ ਕੇ ਇਹਨਾਂ ਸਾਰੇ ਮੋਤੀਆਂ ਨੂੰ, ਸਾਰੇ ਪੰਜਾਬ ਦੇ ਮੋਤੀਆਂ ਨੂੰ ਇਕੱਠਾ ਕਰਨ ਦੇ ਲਈ ਲੱਗਾ ਹੋਇਆ। ਉਸੇ ਲੜੀ ਦੇ ਵਿੱਚ ਮੈਂ ਅੱਜ ਜਿੱਥੇ ਵੱਖ-ਵੱਖ ਵਿਭਾਗਾਂ ਦੇ ਵੱਖ-ਵੱਖ ਜਿਹੜੀਆਂ ਸ਼ਿਕਾਇਤਾਂ ਕਮਿਸ਼ਨ ਦੇ ਦਫ਼ਤਰ 'ਚ ਆਈਆਂ, ਉਹਨਾਂ ਨੂੰ ਸੁਣਿਆ, ਉਹਨਾਂ ਦੀਆਂ ਮੌਕੇ ਤੇ ਉੱਤੇ ਕੁਝ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੁਝ ਨੂੰ ਅਸੀਂ ਚੰਡੀਗੜ੍ਹ ਦਫ਼ਤਰ ਬੁਲਾਇਆ, ਕੁਝ ਦੀਆਂ ਸ਼ਿਕਾਇਤਾਂ ਤੇ ਅਸੀਂ ਜਿਹੜੀ ਜਿਹੜੀਆਂ ਅੱਜ ਜਾਗਦੀਆਂ ਆ ਉਹਨਾਂ ਤੇ ਬੜੀ ਜਲਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਆ। ਔਰ ਅੱਜ ਦਾ ਜਿਹੜਾ ਗੇੜਾ ਆ ਉਹ ਸਮੁੱਚੇ ਦਲਿਤ ਸਮਾਜ ਨੂੰ ਅਪੀਲ ਹੈ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਸ਼ਾਸਨਕਰਤਾ ਜਮਾਤ ਬਣੋ, ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਸ਼ਾਸਨਕਰਤਾ ਜਮਾਤ ਬਣੋ, ਔਰ ਪੰਜਾਬ ਦੇ ਵਿੱਚ ਜਿਹੜਾ ਅਨੁਸੂਚਿਤ ਜਾਤੀ ਵਰਗ ਹੈ, ਖਾਸ ਤੌਰ ਤੇ ਦਲਿਤ ਸਮਾਜ ਹੈ, ਇਹ ਹੈ ਚਾਚਾ ਵਾਲਾ ਬਣ ਗਿਆ, ਹੈ ਚਾਚਾ ਵਾਲਾ ਬਣ ਗਿਆ। ਬਣਨਾ ਤਾਂ ਸ਼ਾਸਨਕਰਤਾ ਸੀ ਬਈ ਜਿਹੜਾ ਵੀ ਸ਼ਾਸਨ ਹੋਵੇ ਤੁਸੀਂ ਉਹਦੇ ਚ ਅੱਗੇ ਨਜ਼ਰ ਆਉਣੇ ਚਾਹੀਦੇ, ਇਹਨੂੰ ਸ਼ਾਸਨਕਰਤਾ ਕਹਿੰਦੇ ਆ। ਤਾਂ ਇਸ ਕਰਕੇ ਇਹ ਅਪੀਲ ਅਸੀਂ ਪੂਰੇ ਦਲਿਤ ਸਮਾਜ ਤੱਕ ਲੈ ਕੇ ਜਾ ਰਹੇ ਹਾਂ ਕਿ ਜੇ ਸਰਕਾਰ ਦੇ ਵਿੱਚ ਆਪਾਂ ਹੈ ਚਾਚਾ ਵਾਲੇ ਨਾ ਬਣੀਏ, ਸ਼ਾਸਨਕਰਤਾ ਬਣੀਏ, ਮੋਹਰਲੀ ਕਤਾਰ ਵਾਲੇ ਬਣੀਏ। ਧੰਨਵਾਦ।
ਸਰ, ਇੱਦਾਂ ਦੀ ਮੁੜ ਫੇਰ ਵੀ ਲੱਗੇਗੀ ਜਿਸ ਤਰ੍ਹਾਂ ਅੱਜ ਸੁਣਵਾਈ ਹੋਈ ਹੈ?
ਅੱਜ ਤਾਂ ਸ਼ੁਰੂਆਤ ਹੈ, ਅੱਜ ਤਾਂ ਮੈਂ ਬਰਕਤਾਂ ਪਾਉਣ ਆਇਆ। ਦੁੱਕੀ ਤਿੱਕੀ ਚੌਕੀ ਪੰਜੀ ਇਹ ਬੁੱਚੀਆਂ ਬੜੀਆਂ ਪੈਣਗੀਆਂ ਮੀਟਿੰਗਾਂ ਦੀਆਂ, ਔਰ ਪੂਰਾ ਡਿਪਾਰਟਮੈਂਟ ਅੱਜ ਤਾਂ ਮੈਂ ਹੱਸਦਾ ਖੇਡਦਾ ਆਇਆ। ਆਉਣੇ ਵਾਲੇ ਸਮੇਂ 'ਚ ਫੁੱਲ ਕਮਿਸ਼ਨ ਦੀ ਮੀਟਿੰਗ ਜਿਹੜੀ ਆ ਉਹ ਜੂਨ 'ਚ ਹੋਏਗੀ। ਜੁਲਾਈ ਦੇ ਵਿੱਚ ਮੈਨੂੰ ਲੱਗਦਾ ਕਿ ਮੈਨੂੰ ਕਿਤੇ ਪਰਿਵਾਰਕ ਝਮੇਲੇ ਕਰਕੇ ਬਾਹਰ ਜਾਣਾ ਪੈਣਾ ਆ, ਔਰ ਅਗਸਤ ਵਿੱਚ ਜਿਹੜੀ ਵੱਡੀ ਮੀਟਿੰਗ ਇੱਥੇ ਪੂਰੀ ਤਿਆਰੀ ਦੇ ਨਾਲ, ਕਿਉਂਕਿ ਆਹ ਤਾਂ ਕੱਲ੍ਹ ਹੀ ਦੁਪਹਿਰੇ ਪਲਾਨ ਕੀਤੀ, ਕਾਹਲੀ ਕਾਹਲੀ 'ਚ ਸੁਨੇਹੇ ਵੀ ਪੂਰੇ ਲੱਗ ਨਹੀਂ ਸਕੇ। ਮੇਰੇ ਜਿਹੜੇ ਖੁਦ ਦੇ ਨੇੜਲੇ ਸਾਥੀ ਆ ਉਹ ਵੀ ਮੀਟਿੰਗ 'ਚ ਅੱਜ ਆ ਨਹੀਂ ਸਕੇ, ਔਰ ਜਦੋਂ ਅਸੀਂ ਅਗਲੀ ਅਗਸਤ ਵਿੱਚ ਮੀਟਿੰਗ ਕਰਾਂਗੇ, ਥੱਲੇ ਵਾਲਾ ਜਿਹੜਾ ਹਾਲ ਹੈ ਉਹ ਪੂਰਾ ਭਰ ਕੇ ਪੂਰੀ ਬੁਲੰਦ ਜੈ ਜੈਕਾਰ ਦੇ ਨਾਲ ਵੱਡੀ ਲਾਮਬੰਦੀ ਨਾਲ ਕਰਾਂਗੇ।